ਪਿਆਰੇ ਪੰਜਾਬੀਓ, ਹਰ ਜਗ੍ਹਾ ਤੇ ਕੁਝ ਲੋਕ ਬਹੁਤ ਘਟੀਆ ਤੇ ਦਕਿਆਨੂਸੀ ਤੇ ਕੁਝ ਲੋਕ ਬਹੁਤ ਚੰਗੇ ਤੇ ਪਿਆਰੇ ਹੁੰਦੇ ਨੇ। ਔਰ ਇਸ ਵਕਤ ਮੈਂ ਕੁਦਰਤ ਦੀ ਗੋਦ ਦੇ ਵਿੱਚ ਹਿਮਾਚਲ ਦੇ ਵਿੱਚ ਹਾਂ ਔਰ ਇੱਕ ਇਹ ਬਹੁਤ ਪਿਆਰੀ ਫੈਮਿਲੀ ਸਾਡੇ ਨਾਲ ਖੜੀ ਹੈ। ਇਹ ਜਿਹੜਾ ਸਿਸੂ ਇਹ ਜਗ੍ਹਾ ਹੈ, ਉੱਥੋਂ 9 ਕਿਲੋਮੀਟਰ ਅੱਗੇ ਰੈਲਿੰਗ ਨਾਂ ਦੀ ਜਗ੍ਹਾ ਹੈ। ਇੱਥੇ ਇਹਨਾਂ ਦਾ ਹੋਮ ਸਟੇ ਆ, ਇੱਧਰ ਤੁਸੀਂ ਦੇਖ ਸਕਦੇ ਹੋ। ਔਰ ਹੋਮ ਸਟੇ ਤਾਂ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਨੇ, ਮਤਲਬ ਛੋਟੇ ਹੋਟਲ ਹੈ ਜਿੱਥੇ ਆਪਾਂ ਕਿਰਾਏ ਤੇ, ਰੈਂਟ ਤੇ ਰੁਕ ਸਕਦੇ ਹਾਂ, ਪਰ ਇਹਨਾਂ ਦਾ ਹੋਮ ਸਟੇ ਸੱਚਮੁੱਚ ਬਹੁਤ ਕਮਾਲ ਹੈ। ਕੁਦਰਤ ਦੀ ਗੋਦ ਦੇ ਵਿੱਚ ਹੈ ਔਰ ਤੁਸੀਂ ਇੰਜ ਮਹਿਸੂਸ ਕਰੋਗੇ ਜਿਵੇਂ ਸੱਚਮੁੱਚ ਕੁਦਰਤ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੋ। ਤੋ ਇਹ ਬੜੀ ਪਿਆਰੀ ਫੈਮਿਲੀ ਹੈ, ਬਹੁਤ ਇੱਜ਼ਤ ਦਿੱਤੀ, ਪਿਆਰ ਦਿੱਤਾ। ਔਰ ਸਾਰੇ ਲੋਕਾਂ ਦੀ ਗੱਲ ਮੈਂ ਨਹੀਂ ਕਰਦਾ, ਤੁਸੀਂ ਜਾਣਦੇ ਹੋ, ਹਜ਼ਾਰਾਂ ਲੋਕ ਦਿਨ 'ਚ ਮਿਲਦੇ ਨੇ, ਕੁਝ ਬਹੁਤ ਘਟੀਆ ਹੁੰਦੇ ਨੇ, ਕੁਝ ਬਹੁਤ ਵਧੀਆ ਹੁੰਦੇ ਨੇ, ਪਰ ਸਿਰਫ ਉਹਨਾਂ ਲੋਕਾਂ ਦੀ ਗੱਲ ਹੀ ਆਪਣੇ ਚੈਨਲ ਤੇ ਹੁੰਦੀ ਹੈ ਜਿਹੜੇ ਸੱਚਮੁੱਚ ਚੰਗੇ ਇਨਸਾਨ ਹੁੰਦੇ ਨੇ। ਇਹ ਅੰਕਲ ਜੀ ਨੇ, ਹਿਮਾਲ ਚੰਦ ਜੀ, ਸੱਚਮੁੱਚ ਬਹੁਤ ਹੀ ਚੰਗੇ, ਹਸਮੁਖ ਤੇ ਮਿਹਨਤੀ ਇਨਸਾਨ ਨੇ। ਇੱਧਰ ਤੁਸੀਂ ਦੇਖ ਸਕਦੇ ਹੋ, ਨੀਚੇ ਇਹਨਾਂ ਦਾ ਖੇਤ ਹੈ, ਇੱਥੇ ਇਹ ਸਬਜ਼ੀਆਂ ਵਗੈਰਾ ਉਗਾਉਂਦੇ ਨੇ। ਬਿਲਕੁਲ ਨੀਚੇ ਇੱਕ ਨਦੀ ਹੈ, ਨਦੀ ਦੇ ਪਾਣੀ ਦੀ ਸੰਗੀਤ ਜਿਹੜਾ ਹੈ, ਉਹ ਇੱਥੋਂ ਤੱਕ ਸੁਣ ਰਿਹਾ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਇਹਨਾਂ ਦਾ ਹੋਮ ਸਟੇ ਆ, ਤੁਹਾਨੂੰ ਅੰਦਰ ਤੋਂ ਰੂਮ ਦਿਖਾਵਾਂਗੇ। ਅੰਕਲ ਜੀ, कैसे हो?
बस जी, ठीक है जी।
अच्छा, कब के यहाँ रहते हो?
हमारे को तो हो गया जी 50-60 साल हो गए जी। आप ये यहाँ रह के, हाँ जी।
बचपन से यहीं?
बचपन से ही जी।
अच्छा।
हाँ जी।
तो ये जो रुकने के लिए होम स्टे बनाया आपने, ये कब का है?
ये जी 2019 से लेकर।
19 से लेकर।
हाँ जी।
बहन जी ने हमको खाना सुबह शाम बना के दिया। सचमुच होटलों पे तो बहुत खाते हो, घर का भी खाते हो, मगर कुछ हाथों में कमाल होता है और इनके हाथों में खाने का वही कमाल है।
होम स्टे चलाते हैं 2019 से। इसमें हेल्प करते हैं मेरे पापा जी और मेरी पत्नी ये सुनीता।
जी।
हाँ जी।
जी, तो आप खेती भी करते हो यहाँ साथ में?
हाँ जी, खेती तो हमारा जो है पूर्वजों से किया जाता है। पहले हम लोग आलू वगैरह उगाते थे, मटर वगैरह। अब जो है समय के साथ साथ ये गोभी, ये क्या बोलते हैं, एग्जॉटिक खेती करते हैं, ब्रोकली, लेट्यूस वगैरह, जुकीनी, ये हर चीज़ करते हैं हम लोग जी। हाँ जी।
ਇੱਕ ਬੜੀ ਖਾਸ ਗੱਲ ਜਿਹੜੀ ਇਸ ਫੈਮਿਲੀ ਦੀ ਮਸ਼ਹੂਰ ਹੋਈ ਸੀਗੀ, ਇੱਥੋਂ ਦੇ ਕਾਫੀ ਸਾਰੇ ਚੈਨਲਾਂ ਦੇ ਉੱਪਰ, ਮੀਡੀਆ ਦੇ ਵਿੱਚ ਆਈ ਸੀ, ਵੱਡੇ ਵੱਡੇ ਅਫਸਰ ਇਹਨਾਂ ਦੇ ਇਸ ਕੁਦਰਤ 'ਚ ਬਣੇ ਹੋਏ ਹੋਮ ਸਟੇ ਤੇ ਇੱਥੇ ਆਏ, ਉਹ ਸੀ ਕਿ ਇਹਨਾਂ ਨੇ ਇੱਕ ਗੋਭੀ ਉਗਾਈ ਜਿਹੜੀ 17 ਕਿਲੋ ਤੇ 200 ਗ੍ਰਾਮ ਦਾ ਇੱਕ ਫੁੱਲ ਸੀਗਾ।
ਔਰ ਪੂਰੀ ਚਰਚਾ ਦੇ ਵਿੱਚ ਇਹ ਉਦੋਂ ਆਏ। ਔਰ ਉਸ ਤੋਂ ਬਾਅਦ ਹੁਣ ਵੀ ਤੁਸੀਂ ਜੇ ਦੇਖ ਸਕਦੇ ਹੋ, ਮੇਰੇ ਕੈਮਰਾਮੈਨ ਤੁਹਾਨੂੰ ਦਿਖਾਉਣਗੇ, ਇਹ ਥੱਲੇ ਜਿਹੜੇ ਇਹਨਾਂ ਦੇ ਖੇਤ ਨੇ, ਇਹਦੇ ਵਿੱਚ ਇਹਨਾਂ ਨੇ ਗੋਭੀ, ਬਰੋਕਲੀ, ਉਹ ਸਾਰਾ ਕੁਝ ਲਗਾਇਆ ਹੋਇਆ। ਔਰ ਇਹ ਖਾਸ ਗੱਲ ਇਹ ਕਿ ਇੱਥੇ ਇਹ ਸਪਰੇਅ ਖਾਦ ਬਹੁਤ ਘੱਟ ਯੂਜ਼ ਕਰਦੇ ਨੇ। ਇਧਰ ਮੈਂ ਤੁਹਾਨੂੰ ਅੰਦਰ ਦਿਖਾਉਣਾ, ਇਹ ਇਹਨਾਂ ਨੇ ਆਹ ਜਿਹੜਾ ਇਹ ਬਣਾਇਆ ਹੋਇਆ ਸ਼ੈੱਡ, ਇਹਦੇ ਵਿੱਚ ਇਹ ਪਨੀਰੀ ਇੱਥੇ ਉਗਾਉਂਦੇ ਨੇ। ਤੁਸੀਂ ਦੇਖੋ, ਇਹ ਗੋਭੀ ਦੀ ਪਨੀਰੀ ਹੈ, ਗੋਭੀ ਹੋ ਸਕਦੀ ਹੈ, ਬਰੋਕਲੀ, ਇਹ ਸਾਰੀ ਜਿਹੜੀ ਪਨੀਰੀ ਹੈ ਇਹਨਾਂ ਨੇ ਇੱਥੇ ਇਹ ਖੁਦ ਤਿਆਰ ਕਰਦੇ ਨੇ। ਔਰ ਇੱਥੇ ਆ ਕੇ ਤੁਸੀਂ ਸੱਚਮੁੱਚ ਕੁਦਰਤ ਦੇ ਨਾਲ ਇੱਕ ਮਿੱਕ ਹੋ ਸਕਦੇ ਹੋ। बहन जी, आप कुदरत की गोद में रहते हो।
जी सर।
हमने आपके हाथों का खाना खाया। इतना अच्छा खाना माँ से सीखा या कहीं से और ट्रेनिंग ली है?
जी सर, मुझे माँ से ये ट्रेनिंग मिली है।
तो जो लोग और भी आपके होम स्टे में आते हैं, वो खाना खाते हैं, हम जैसे बोलते हैं कि आप बहुत अच्छा खाना बनाते हैं?
हाँ जी, अभी तक हमारे होम स्टे में जितने भी कस्टमर आए, वो खाने की तारीफ़ करके जाते हैं और फिर से आने के लिए कहते हैं।
जी, जी, जी। और आप जो पंजाब के बहन भाई हैं, जो इधर घूमने आते हैं, उनको क्या बोलोगे?
उन्हें मैं यही कहूँगी कि हमारे पद्मा होम स्टे में आइए और अच्छे अच्छे व्यंजनों का लुत्फ़ उठाइए।
ਜੀ, ਜੀ।
हमें सेवा का मौका दीजिए।
ਜੀ, ਬਿਲਕੁਲ ਭਾਈ, ਇਹ ਸੇਵਾ ਕਰਦੇ ਨੇ। ਬੜਾ ਹੀ ਵਾਜਬ ਰੇਟ ਹੈ ਇਹਨਾਂ ਦਾ। ਇੱਥੇ 6-6, 7-7 ਹਜ਼ਾਰ ਇੱਕ ਇੱਕ ਨਾਈਟ ਦਾ ਕਿਰਾਇਆ ਵੀ ਲੈ ਰਹੇ ਨੇ ਹੋਟਲ, ਕਈ 10,000 ਵੀ ਲੈ ਰਹੇ ਨੇ, 15,000 ਵੀ ਲੈ ਰਹੇ ਨੇ। ਪਰ ਇਹਨਾਂ ਨੇ ਬਹੁਤ, ਜਿਹਨੂੰ ਕਹਿੰਦੇ ਨੇ ਕਿ ਰੱਜੇ ਹੋਏ ਲੋਕ ਜਾਂ ਲਾਲਚ ਰਹਿਤ ਲੋਕ ਹੈ ਇਹ, ਔਰ ਇਹਨਾਂ ਨੇ ਬੜਾ ਵਾਜਬ ਜਿਹਾ ਰੈਂਟ ਰੱਖਿਆ ਹੋਇਆ, ਬੜਾ ਵਾਜਬ ਜਿਹਾ ਕਿਰਾਇਆ। ਹਾਂ, ਇੱਕ ਹੋਰ ਗੱਲ ਦੱਸ ਦਿਆਂ, ਇਹਨਾਂ ਦਾ ਇਹ ਹੋਮ ਸਟੇ ਮੇਨ ਰੋਡ ਤੋਂ ਬੋਰਡ ਲੱਗਾ ਹੋਇਆ ਪਦਮ ਹੋਮ ਸਟੇ ਦਾ, ਔਰ ਇਹਨਾਂ ਦਾ ਹੋਮ ਸਟੇ ਨੀਚੇ ਨੂੰ ਪੈਂਦਾ ਹੈ, ਮਤਲਬ ਲਗਭਗ 200-250 ਮੀਟਰ ਥੱਲੇ ਆਉਣਾ ਪੈਂਦਾ ਹੈ। ਔਰ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਬੜਾ ਇਕੱਲੀ ਜਿਹੀ ਜਗ੍ਹਾ ਤੇ ਹੈ। ਜਿਹੋ ਜਿਹੀ ਫੀਲਿੰਗ ਇੱਥੇ ਲੈਣ ਤੁਸੀਂ ਆਉਣੇ ਹੋ ਕੁਦਰਤ ਦੀ ਗੋਦ ਦੇ ਵਿੱਚ, ਗੁਰੂ ਬਾਣੀ ਕਹਿੰਦੀ, "ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।" ਤਾਂ ਸੱਚਮੁੱਚ ਇਹ ਬਲਿਹਾਰੀ ਕੁਦਰਤ ਦੀ ਗੋਦ ਦੇ ਵਿੱਚ ਇਹ ਇੱਥੇ ਰਹਿੰਦੇ ਨੇ। ਇਹ ਕਿੰਨੇ ਅੱਛੇ ਵਾਤਾਵਰਨ 'ਚ ਰਹਿੰਦੇ ਨੇ। ਨਾ ਇੱਥੇ ਕੋਈ ਨੇੜੇ ਫੈਕਟਰੀ ਹੈ, ਨਾ ਇੱਥੇ ਕੋਈ ਨੇੜੇ ਧੂਏ ਵਾਲੀ ਜਾਂ ਪੋਲੂਸ਼ਨ ਵਾਲੀ ਕੋਈ ਹੋਰ ਚੀਜ਼ ਹੈ। ਮੇਰੇ ਖਿਆਲ ਦੇ ਨਾਲ ਜ਼ੀਰੋ ਪੋਲੂਸ਼ਨ ਇੱਥੇ ਹੋਊਗਾ, ਕਿਉਂਕਿ ਨਜ਼ਦੀਕ ਕੋਈ ਹੈ ਹੀ ਨਹੀਂ। ਜਿਵੇਂ ਆਪਣੇ ਪੰਜਾਬ ਦੇ ਵਿੱਚ ਫੈਕਟਰੀਆਂ, ਕਾਰਖਾਨੇ, ਭੱਠੇ, ਧੂੰਆਂ ਹੀ ਧੂੰਆਂ।
ਨਾ ਤਾਂ ਇਹੋ ਜਿਹਾ ਇੱਥੇ ਕੁਝ ਹੈ, ਨਾ ਹੀ ਜਦੋਂ ਅਸੀਂ ਕਣਕ ਤੇ ਝੋਨਾ ਬੀਜਦੇ ਹਾਂ ਤਾਂ ਉਹਦੀ ਪਰਾਲੀ ਅਸੀਂ ਸਾੜਦੇ ਹਾਂ, ਤਾਂ ਜਿਹੜਾ ਕਹਿਰ ਉਹਦੇ ਨਾਲ ਹੁੰਦਾ, ਉਹ ਵੀ ਇੱਥੇ ਨਹੀਂ ਹੈਗਾ। ਸੋ ਸੱਚਮੁੱਚ ਬੜੀ ਪਿਆਰੀ ਕੁਦਰਤ ਦੀ ਗੋਦ ਦੇ ਵਿੱਚ ਇਹ ਵਸੇ ਹੋਏ ਨੇ। ਮੈਂ ਕਹੂੰਗਾ, ਇਹ ਸਾਡੇ ਮਿੱਤਰ ਨੇ ਸੁਨੀਲ ਜੀ। ਪੰਜਾਬ ਤੋਂ ਜਦੋਂ ਚੱਲੋ ਤਾਂ ਜਦੋਂ ਇੱਧਰ ਸਿੱਸੂ ਵੱਲ ਆਉਣਾ ਹੋਵੇ ਤਾਂ ਇੱਕ ਕਾਲ ਇਹਨਾਂ ਨੂੰ ਜ਼ਰੂਰ ਖੜਕਾ ਲਿਓ, ਤਾਂ ਕਿ ਤੁਹਾਨੂੰ ਵੀ ਰਹਿਣ ਦਾ ਆਨੰਦ ਆਏ ਤੇ ਇਹਨਾਂ ਦਾ ਰੁਜ਼ਗਾਰ ਹੈ, ਇਹਨਾਂ ਦਾ ਹੋਮ ਸਟੇ, ਉਹ ਵੀ ਬਣਿਆ ਰਵੇ। ਬਹੁਤ ਮਿਹਰਬਾਨੀ, ਸ਼ੁਕਰੀਆ।